ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕਾਰੋਬਾਰ ਦੇ ਵਿੱਚ ਬਰਕਤ, ਸਾਡੀ ਕੀਤੀ ਹੋਈ ਕਿਰਤ ਦੇ ਵਿੱਚ ਬਰਕਤ ਕਿੰਜ ਰਹਿ ਸਕਦੀ ਹੈ। ਇਸ ਲਈ ਸਾਨੂੰ ਦੋ ਗੱਲਾਂ ਸਮਝਣ ਦੀ ਜ਼ਰੂਰਤ ਹੈ, ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਕਈ ਭੈਣਾਂ ਕਹਿ ਦਿੰਦੀਆਂ ਹਨ ਕਿ ਅਸੀਂ ਮਿਹਨਤ ਤਾਂ ਬਹੁਤ ਕਰਦੇ ਹਾਂ, ਪਰ ਸਾਡੀ ਮਿਹਨਤ ਦਾ ਸਾਨੂੰ ਫਲ ਨਹੀਂ ਮਿਲਦਾ, ਸਾਡੀ ਕੀਤੀ ਹੋਈ ਕਮਾਈ ਦੇ ਵਿੱਚ ਬਰਕਤ ਨਹੀਂ ਰਹਿੰਦੀ। ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਇੱਕ ਸੁਲਤਾਨ ਰਾਜ ਕਰਦਾ ਸੀ। ਇਸ ਸੁਲਤਾਨ ਦਾ ਨਾਮ ਕੁਰਾਨ ਸੀ। ਇਹ ਬਹੁਤ ਵਧੀਆ ਸ਼ਾਸਕ ਸੀ। ਇਸ ਨੂੰ ਇਹ ਹੁੰਦਾ ਸੀ ਕਿ ਮੈਂ ਲੋਕਾਂ ਦੇ ਵਿੱਚ ਜਾਵਾਂ, ਲੋਕਾਂ ਦੇ ਵਿੱਚ ਵਿਚਰਦਾ, ਲੋਕਾਂ ਦੀਆਂ ਦੁੱਖ ਮੁਸੀਬਤਾਂ ਸਮੱਸਿਆਵਾਂ ਸੁਣਾਂ ਤੇ ਉਹਨਾਂ ਦੇ ਅਗਲੇ ਦਿਨ ਦਰਬਾਰ ਦੇ ਵਿੱਚ ਹੱਲ ਕਰਵਾ ਦਿਆ ਕਰਦਾ ਸੀ। ਪਹਿਲੇ ਪਹਿਲ ਆਪ ਜਾਇਆ ਕਰਦਾ ਤੇ ਲੋਕਾਂ ਦੇ ਨਾਲ ਮਿਲਿਆ ਕਰਦਾ, ਪਰ ਬਾਅਦ ਦੇ ਵਿੱਚ ਕਿਉਂਕਿ ਇਹ ਲੋਕਾਂ ਦੇ ਵਿੱਚ ਮਕਬੂਲ ਹੋ ਗਿਆ, ਲੋਕਾਂ ਦਾ ਹਰਮਨ ਪਿਆਰਾ ਹੋ ਗਿਆ, ਜਿੱਥੇ ਜਾਂਦਾ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ, ਕੋਈ ਵੀ ਆਪਣੀ ਮੁਸੀਬਤ ਨਹੀਂ ਸੀ ਦੱਸ ਸਕਦਾ। ਇਸ 'ਤੇ ਬਹੁਤ ਹੀ ਇੱਕ ਸਿਆਣੇ ਵਜ਼ੀਰ ਨੇ ਇਸ ਨੂੰ ਸਲਾਹ ਦਿੱਤੀ ਕਿ ਤੁਸੀਂ ਰਾਤ ਵੇਲੇ ਜਾਇਆ ਕਰੋ, ਭੇਸ ਬਦਲ ਕੇ ਜਾਇਆ ਕਰੋ, ਕਦੇ ਕੁਝ ਬਣ ਕੇ ਚਲੇ ਗਏ, ਕਦੇ ਕੁਝ। ਲੋਕਾਂ ਦੇ ਵਿੱਚ ਜਾ ਕੇ ਜਿੱਥੇ ਕਿਤੇ ਮਹਿਫਲ ਲੱਗੀ ਹੋਈ ਹੁੰਦੀ, ਜਿੱਥੇ ਕਿਤੇ ਚਾਰ ਲੋਕ ਇਕੱਠੇ ਬੈਠੇ ਹੁੰਦੇ ਜਾਂ ਕਿਤੇ ਸੱਥ ਦੇ ਵਿੱਚ, ਉੱਥੇ ਜਾ ਕੇ ਕੋਲ ਬੈਠ ਕੇ ਖੜ੍ਹ ਜਾਇਆ ਕਰੋ। ਲੋਕਾਂ ਦੀ ਆਪਸੀ ਗੱਲਬਾਤ ਤੋਂ ਹੀ ਤੁਹਾਨੂੰ ਬੜੀਆਂ ਮੁਸੀਬਤਾਂ ਸਮੱਸਿਆਵਾਂ ਪਤਾ ਲੱਗ ਜਾਣਗੀਆਂ। ਰਾਜੇ ਕੁਰਾਨ ਨੂੰ ਇਹ ਗੱਲ ਬਹੁਤ ਵਧੀਆ ਲੱਗੀ। ਉਸਨੇ ਵਜ਼ੀਰ ਨੂੰ ਕਿਹਾ ਕਿ ਠੀਕ ਹੈ, ਧਿਆਨ ਦੇ ਤੌਰ 'ਤੇ ਮੈਂ ਦੋ ਸਿਪਾਹੀ ਆਪਣੇ ਨਾਲ ਭੇਸ ਬਦਲ ਕੇ ਲੈ ਕੇ ਜਾਇਆ ਕਰਾਂਗਾ, ਅਸੀਂ ਤਿੰਨੋਂ ਇੱਕੋ ਜਿਹੇ ਲੱਗਿਆ ਕਰਾਂਗੇ ਤਾਂ ਕਿ ਕੱਲ੍ਹ ਨੂੰ ਕੋਈ ਮੇਰਾ ਨੁਕਸਾਨ ਨਾ ਕਰ ਦੇਵੇ। ਵਜ਼ੀਰ ਨੇ ਕਿਹਾ ਕਿ ਬਿਲਕੁਲ ਠੀਕ ਹੈ, ਇਸੇ ਤਰ੍ਹਾਂ ਹੋਇਆ ਕਰਨਾ। ਰਾਜੇ ਕੁਰਾਨ ਨੇ ਨਵਾਂ ਸਿਲਸਿਲਾ ਲੱਭ ਲਿਆ, ਰਾਤ ਵੇਲੇ ਨਿਕਲਿਆ ਕਰਨਾ, ਚਾਰ ਘੰਟੇ ਲੋਕਾਂ ਦੇ ਵਿੱਚ ਗੁਜ਼ਾਰਨੇ ਤੇ ਉਹਨੂੰ ਪਤਾ ਲੱਗ ਗਿਆ ਕਿ ਲੋਕ ਕਿਹੋ ਜਿਹੀਆਂ ਅਸਲ ਸਮੱਸਿਆਵਾਂ ਦੇ ਦਰਪੇਸ਼ ਹੁੰਦੇ ਹਨ। ਜਿਹੜੀਆਂ ਮੁਸੀਬਤਾਂ, ਜਿਹੜੇ ਦੁੱਖ ਇੱਕ ਰਾਜੇ ਨੂੰ ਨਹੀਂ ਦੱਸ ਸਕਦੇ, ਉਹ ਇੱਕ ਇੱਕ ਆਮ ਬੰਦੇ ਦੇ ਨਾਲ ਤਾਂ ਆਪਣੇ ਦੁੱਖ ਸੁੱਖ ਫਰੋਲਦੇ ਹਨ, ਆਪਣੀ ਜੋ ਵੀ ਮੁਸੀਬਤ ਹੁੰਦੀ ਹੈ ਉਹ ਸਾਂਝੀ ਕਰਦੇ ਹਨ। ਰਾਜੇ ਨੇ ਹੋਰ ਵੀ ਬਿਹਤਰ ਤਰੀਕੇ ਦੇ ਨਾਲ ਆਪਣੀ ਆਪਣੀ ਸਲਾਤਨ ਚਲਾਉਣੀ ਸ਼ੁਰੂ ਕੀਤੀ, ਲੋਕਾਂ ਨੂੰ ਹੋਰ ਵੀ ਖੁਸ਼ਹਾਲ ਕਰ ਦਿੱਤਾ। ਇੱਕ ਦਿਨ ਸ਼ਾਮ ਦਾ ਵੇਲਾ ਸੀ, ਰਾਜਾ ਭੇਸ ਬਦਲ ਕੇ ਆਪਣੇ ਰਾਜ ਦੇ ਵਿੱਚ ਨਿਕਲਿਆ ਹੋਇਆ। ਇੱਕ ਭਿਖਾਰੀ ਬੈਠਾ ਲੋਕਾਂ ਦੇ ਅੱਗੇ ਮੰਗ ਰਿਹਾ ਕਿ ਮੈਨੂੰ ਕੁਝ ਦਿਓ, ਪਰਮਾਤਮਾ ਦੇ ਬੱਚਿਓ, ਮੈਨੂੰ ਕੁਝ ਦਿਓ। ਰਾਜੇ ਨੇ ਦੇਖਿਆ ਕਿ ਆਪਣੀ ਜੇਬ ਦੇ ਵਿੱਚੋਂ ਇੱਕ ਸੋਨੇ ਦਾ ਸਿੱਕਾ ਕੱਢਿਆ ਤੇ ਉਸਦੇ ਉਸ ਭਾਂਡੇ ਦੇ ਵਿੱਚ ਪਾ ਦਿੱਤਾ ਜਿਹੜਾ ਉਹ ਅੱਗੇ ਕਰਕੇ ਪਰਮਾਤਮਾ ਦੇ ਨਾਮ 'ਤੇ ਮੰਗ ਰਿਹਾ ਸੀ। ਦੁਬਾਰਾ ਉੱਥੋਂ ਤੁਰਨ ਲੱਗਿਆ ਤਾਂ ਭਿਖਾਰੀ ਨੇ ਫਿਰ ਪਿੱਛੋਂ ਆਵਾਜ਼ ਮਾਰੀ, ਪਰਮਾਤਮਾ ਵਾਲਿਓ, ਇਹ ਸਿੱਕਾ ਦੇ ਦਿੱਤਾ ਹੈ, ਹੁਣ ਇੱਕ ਇੱਕ ਥੱਪੜ ਵੀ ਮੇਰੇ ਮਾਰ ਦਿਓ। ਸੁਲਤਾਨ ਬੜਾ ਹੈਰਾਨ ਕਿ ਇਹ ਬਜ਼ੁਰਗ ਬਾਬਾ ਹੈ, ਅੱਖਾਂ ਤੋਂ ਇਹਨੂੰ ਦਿਸਦਾ ਨਹੀਂ, ਬਿਲਕੁਲ ਅੰਨ੍ਹਾ ਹੈ, ਇਸਨੇ ਇਹ ਕੀ ਮੰਗ ਰੱਖ ਦਿੱਤੀ। ਸੁਲਤਾਨ ਪਿੱਛੇ ਮੁੜ ਕੇ ਉਸਦੇ ਕੋਲ ਬੈਠ ਗਿਆ ਤੇ ਕਹਿਣ ਲੱਗਾ ਕਿ ਮੈਨੂੰ ਤੁਹਾਡੇ ਨਾਲ ਹਮਦਰਦੀ ਹੈ, ਤੁਸੀਂ ਸ਼ਾਇਦ ਮੇਰੀ ਉਮਰ ਤੋਂ ਥੋੜ੍ਹੇ ਵੱਡੇ ਹੋ, ਪਰ ਤੁਹਾਡੇ ਤੇ ਬੁਢਾਪਾ ਆ ਗਿਆ ਹੈ। ਬਜ਼ੁਰਗੋ, ਤੁਹਾਨੂੰ ਅੱਖਾਂ ਤੋਂ ਨਹੀਂ ਦਿਖਦਾ। ਮੈਂ ਤੁਹਾਨੂੰ ਇੱਕ ਸੋਨੇ ਦਾ ਸਿੱਕਾ ਦਾਨ ਵਜੋਂ ਦਿੱਤਾ, ਹੁਣ ਤੁਸੀਂ ਮੇਰੇ ਤੋਂ ਥੱਪੜ ਦੀ ਮੰਗ ਕਰ ਰਹੇ ਹੋ, ਅਜਿਹਾ ਕਿਉਂ? ਕਹਿੰਦਾ, ਕੁਝ ਨਹੀਂ, ਪਰ ਇਹ ਜ਼ਰੂਰੀ ਹੈ, ਜਿਹੜਾ ਮੈਨੂੰ ਦਾਨ ਕਰੂਗਾ ਉਹਨੂੰ ਮੇਰੇ ਥੱਪੜ ਵੀ ਮਾਰਨਾ ਪਊਗਾ। ਸੁਲਤਾਨ ਦੇ ਵਾਰ-ਵਾਰ ਸਮਝਾਉਣ ਤੇ ਵੀ ਇਹ ਫਕੀਰ ਨਹੀਂ ਸਮਝਿਆ, ਜਿਹੜਾ ਅੱਖਾਂ ਤੋਂ ਅੰਨ੍ਹਾ ਸੀ। ਸੁਲਤਾਨ ਨੂੰ ਆਖਿਰਕਾਰ ਉਹਦੇ ਮੂੰਹ ਤੇ ਥੱਪੜ ਮਾਰਨਾ ਪਿਆ। ਤਾਂ ਥੱਪੜ ਮਾਰ ਕੇ ਫਿਰ ਉਸ ਦਾ ਦਿਲ ਨਹੀਂ ਕੀਤਾ ਕਿ ਲੋਕਾਂ ਦੇ ਵਿੱਚ ਜਾਵੇ, ਪ੍ਰਜਾ ਦੇ ਨਾਲ ਕੋਈ ਗੱਲਬਾਤ ਜਾਂ ਕੋਈ ਸਲਾਹ ਮਸ਼ਵਰਾ ਕਰੇ। ਸਿੱਧਾ ਉਹ ਆਪਣੇ ਮਹਿਲਾਂ ਦੇ ਵਿੱਚ ਚਲਾ ਗਿਆ। ਮਹਿਲਾਂ ਦੇ ਵਿੱਚ ਜਾ ਕੇ ਜਿਹੜੀ ਉਸਨੇ ਕੋਈ ਜ਼ਰੂਰੀ ਕਾਰਵਾਈ ਕਰਨੀ ਸੀ, ਉਹ ਕਰਕੇ ਸਿੱਧਾ ਆਪਣੇ ਸੌਣ ਵਾਲੇ ਕਕਸ ਦੇ ਵਿੱਚ ਗਿਆ ਤੇ ਸੁਲਤਾਨ ਨੂੰ ਸਾਰੀ ਰਾਤ ਨੀਂਦ ਨਾ ਆਈ ਕਿ ਕਿਉਂ ਮੈਂ ਇੱਕ ਆਪਣੀ ਉਮਰ ਤੋਂ ਵੀ ਕੋਈ ਪੰਜ ਸੱਤ ਸਾਲ ਵੱਡੇ ਭਿਖਾਰੀ ਦੇ ਮੂੰਹ ਦੇ ਉੱਤੇ ਥੱਪੜ ਮਾਰਿਆ ਹੈ। ਉਸ ਦੀ ਉਮਰ ਤਕਰੀਬਨ ਪੰਜਾਹ ਪਚਵੰਜਾ ਸਾਲ ਹੋਏਗੀ। ਮੇਰੇ ਤੋਂ ਉਹ ਵੱਡਾ ਸੀ, ਮੇਰੇ ਭਰਾਵਾਂ ਵਾਂਗ ਸੀ। ਮੈਂ ਉਸ ਨੂੰ ਮਾਰਿਆ ਕਿਉਂ? ਕੀ ਕਾਰਨ ਸੀ ਕਿ ਉਸਨੇ ਮੈਨੂੰ ਥੱਪੜ ਮਾਰਨ ਦੇ ਲਈ ਕਿਹਾ? ਅਜਿਹਾ ਕੀ ਹੋਇਆ ਹੋਵੇਗਾ ਕਿ ਉਹ ਇਸ ਤਰ੍ਹਾਂ ਕਰ ਰਿਹਾ ਹੈ? ਜਦੋਂ ਸੂਰਜ ਚੜ੍ਹਿਆ ਤੇ ਸੂਰਜ ਚੜ੍ਹਨ ਤੋਂ ਵੀ ਕੋਈ ਡੇਢ ਦੋ ਘੰਟੇ ਪਹਿਲਾਂ ਸੁਲਤਾਨ ਉੱਠ ਖੜ੍ਹਿਆ, ਬਗੀਚੇ ਦੇ ਵਿੱਚ ਸੈਰ ਕਰਨ ਲੱਗਿਆ, ਇੱਧਰ ਉੱਧਰ ਤੁਰਨ ਲੱਗਿਆ ਤੇ ਮੁੱਖ ਸਲਾਹਕਾਰ ਨੇ ਦੇਖਿਆ ਕਿ ਸੁਲਤਾਨ ਦੇ ਚਿਹਰੇ ਦੇ ਉੱਤੇ ਕੋਈ ਨਿਰਾਸ਼ਾ ਹੈ, ਕਿਸੇ ਨਾ ਕਿਸੇ ਬਹੁਤ ਵੱਡੀ ਦਿੱਕਤ ਦੇ ਵਿੱਚ ਜਾਪਦੇ ਹਨ, ਕੋਈ ਨਾ ਕੋਈ ਇਹਨਾਂ ਦੇ ਦਿਮਾਗ ਦੇ ਵਿੱਚ ਗੱਲ ਅਟਕੀ ਹੋਈ ਹੈ, ਕੋਈ ਨਾ ਕੋਈ ਮਸਲਾ ਹੈ। ਉਹਨਾਂ ਦੇ ਕੋਲ ਪਹੁੰਚਿਆ, ਜਾ ਕੇ ਸਲ ਸਲਾਮ ਦੁਆ ਕੀਤੀ ਤੇ ਪੁੱਛਿਆ, ਕੀ ਗੱਲ, ਕੋਈ ਚਿੰ ਕੋਈ ਚਿੰਤਿਤ ਨਜ਼ਰ ਆ ਰਹੇ ਹੋ, ਕੀ ਵਾਪਰ ਰਿਹਾ ਹੈ? ਸਾਰੀ ਗੱਲ ਸੁਲਤਾਨ ਕੁਰਾਨ ਨੇ ਉਸ ਨੂੰ ਦੱਸੀ ਕਿ ਮੈਂ ਇੱਕ ਬਹੁਤ ਵੱਡੀ ਸ਼ਾਇਦ ਗਲਤੀ ਕਰ ਦਿੱਤੀ ਹੈ, ਮੈਨੂੰ ਉਹਨਾਂ ਦੇ ਥੱਪੜ ਨਹੀਂ ਸੀ ਮਾਰਨਾ ਚਾਹੀਦਾ, ਪੁੱਛਣਾ ਚਾਹੀਦਾ ਸੀ ਕਿ ਕੀ ਦਿੱਕਤ ਹੈ, ਕੀ ਸਮੱਸਿਆ ਹੈ ਤੇ ਉਸ ਸਮੱਸਿਆ ਦਾ ਹੱਲ ਲੱਭ ਦੇਣਾ ਚਾਹੀਦਾ ਸੀ। ਮੁੱਖ ਸਲਾਹਕਾਰ ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਤੁਸੀਂ ਚਿੰਤਤ ਨਾ ਹੋਵੋ, ਜਿਵੇਂ ਤੁਸੀਂ ਦਿਨ ਦੀ ਸ਼ੁਰੂਆਤ ਕਰ ਰਹੇ ਹੋ, ਜਿਹੜੀ ਤੁਹਾਡੀ ਰੋਜ਼ਾਨਾ ਦੇ ਦਿਲਚਰਿਆ ਦਿਨਚਰਿਆ ਕਰੋ। ਜਦੋਂ ਅੱਜ ਦਰਬਾਰ ਲੱਗੇਗਾ, ਦਰਬਾਰ ਲੱਗਣ ਤੋਂ ਪਹਿਲਾਂ ਮੈਂ ਮੰਤਰੀਆਂ ਨੂੰ ਤੇ ਸਿਪਾਹੀਆਂ ਨੂੰ ਕਹਿ ਕੇ ਉਹਨੂੰ ਕਿਸੇ ਨਾ ਕਿਸੇ ਹਾਲ ਦੇ ਵਿੱਚ ਆਪਣੇ ਦਰਬਾਰ ਦੇ ਵਿੱਚ ਲੈ ਕੇ ਆਵਾਂਗਾ, ਫਿਰ ਆਪਾਂ ਉਸ ਦੀ ਸਮੱਸਿਆ ਸੁਣ ਲਵਾਂਗੇ। ਮੁੱਖ ਸਲਾਹਕਾਰ ਨੇ ਕੁਝ ਬੰਦਿਆਂ ਦੀ ਇਹਦੇ ਉੱਤੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਕਿਹਾ ਕਿ ਜਦੋਂ ਮਰਜ਼ੀ ਉਹ ਲੱਭ ਕੇ ਲਿਆਓ, ਜਿਵੇਂ ਮਰਜ਼ੀ ਲਿਆਓ।
ਜਿਹਨੂੰ ਜਿਹਨੂੰ ਇਹ ਸੇਵਾ ਸੌਂਪੀ ਗਈ, ਉਹ ਆਪੋ ਆਪਣੇ ਕੰਮ ਤੇ ਨਿਕਲ ਗਏ। ਆਖਿਰਕਾਰ ਦੋ ਸਿਪਾਹੀ ਇਸ ਬਜ਼ੁਰਗ ਬਾਬੇ ਨੂੰ ਇੱਜ਼ਤ ਮਾਣ ਦੇ ਨਾਲ ਲੈ ਆਏ। ਉੱਧਰ ਦਰਬਾਰ ਲੱਗਿਆ ਹੋਇਆ ਸੀ ਤੇ ਮੁੱਖ ਸਲਾਹਕਾਰ ਨੂੰ ਬਾਹਰੋਂ ਦੂਤ ਨੇ ਬਾਹਰੋਂ ਦੂਤ ਨੇ ਆ ਕੇ ਉਸਦੇ ਕੰਨ ਦੇ ਵਿੱਚ ਕਿਹਾ ਕਿ ਜਿਹੜਾ ਭਿਖਾਰੀ ਤੁਸੀਂ ਕਿਹਾ ਸੀ ਫੜਨ ਦੇ ਲਈ, ਉਹਨੂੰ ਇੱਥੇ ਇੱਜ਼ਤ ਦੇ ਨਾਲ ਲੈ ਲੈ ਆਂਦਾ ਹੈ। ਇਸ ਨੂੰ ਹੁਣ ਰਾਜੇ ਤੱਕ ਭੇਜ ਦਿੱਤਾ। ਉਸ ਭਿਖਾਰੀ ਨੂੰ ਅੰਦਰ ਲੈ ਕੇ ਆਂਦਾ ਗਿਆ। ਭਿਖਾਰੀ ਰਾਜੇ ਦੇ ਅੱਗੇ ਹੱਥ ਜੋੜ ਕੇ ਖੜ੍ਹਾ ਹੋ ਗਿਆ। ਕਹਿੰਦਾ ਕਿ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਦਿਸਦਾ ਨਹੀਂ, ਮੈਨੂੰ ਪਤਾ ਨਹੀਂ ਸੀ ਕਿ ਤੁਸੀਂ ਹੋ। ਮੈਂ ਕੋਈ ਸ਼ੋਰ ਸ਼ਰਾਬਾ ਵੀ ਨਹੀਂ ਸੀ ਸੁਣਿਆ। ਜੇ ਮੈਂ ਸ਼ੋਰ ਸ਼ਰਾਬਾ ਸੁਣਦਾ, ਕਿਸੇ ਪਾਸਿਓਂ ਤੁਹਾਡੀ ਜੈ ਜੈਕਾਰ ਸੁਣਦਾ, ਤਾਂ ਮੈਂ ਆਪੇ ਤੁਹਾਡੇ ਅੱਗੇ ਨਾ ਨਾ ਤਾਂ ਮੈਂ ਤੁਹਾਡੇ ਤੋਂ ਭੀਖ ਮੰਗਦਾ, ਨਾ ਕੋਈ ਹੋਰ ਮੰਗ ਰੱਖਦਾ। ਮੈਨੂੰ ਪਤਾ ਭੀਖ ਮੰਗਣਾ ਬਹੁਤ ਮਾੜੀ ਗੱਲ ਹੈ, ਜੁਰਮ ਹੈ। ਮੈਨੂੰ ਜੋ ਸਜ਼ਾ ਦਿਓਗੇ ਮੈਨੂੰ ਮਨਜ਼ੂਰ ਹੈ। ਮੇਰੇ ਤੋਂ ਵੱਡੀ ਗਲਤੀ ਹੋਈ, ਪਰ ਮੈਨੂੰ ਸੱਚ ਵਿੱਚ ਪਤਾ ਨਹੀਂ ਸੀ ਕਿ ਤੁਸੀਂ ਹੋ। ਰਾਜੇ ਨੇ ਉੱਤਰ ਦਿੱਤਾ ਕਿ ਮੈਂ ਭੇਸ ਬਦਲ ਕੇ ਤੁਹਾਡੇ ਕੋਲ ਗਿਆ ਸਾਂ। ਆਮ ਲੋਕਾਂ ਦੇ ਕੋਲੋਂ ਮੈਂ ਭੇਸ ਬਦਲ ਕੇ ਜਾਂਦਾ ਹਾਂ, ਤੁਹਾਨੂੰ ਤਾਂ ਨਹੀਂ ਪਤਾ ਲੱਗਾ। ਤੁਸੀਂ ਕੋਈ ਜੁਰਮ ਨਹੀਂ ਕੀਤਾ, ਤੁਹਾਡੇ ਤੋਂ ਕੋਈ ਗਲਤੀ ਨਹੀਂ ਹੋਈ। ਦਰਅਸਲ ਕੱਲ੍ਹ ਰਾਤ ਦੀ ਮੈਨੂੰ ਇੱਕ ਗੱਲ ਦੀ ਚਿੰਤਾ ਹੈ ਕਿ ਤੁਸੀਂ ਉਹ ਥੱਪੜ ਕਿਉਂ ਮੰਗਿਆ? ਤੁਸੀਂ ਕਿਉਂ ਕਿਹਾ ਕਿ ਜੇ ਸਿੱਕਾ ਦਿੱਤਾ ਹੈ ਤੇ ਹੁਣ ਮੇਰੇ ਥੱਪੜ ਵੀ ਮਾਰੋ? ਤੁਹਾਡੇ ਅੱਗੇ ਜਿੰਨੇ ਸਿੱਕੇ ਪਏ ਸੀ, ਕਿ ਕੀ ਤੁਸੀਂ ਸਾਰਿਆਂ ਤੋਂ ਥੱਪੜ ਖਾਧੇ ਸੀ? ਉਹ ਕਹਿੰਦਾ, ਹਾਂ, ਮੈਂ ਜਿਸ ਤੋਂ ਵੀ ਸਿੱਕਾ ਲੈਂਦਾ ਹਾਂ ਉਹਦੇ ਲਈ ਜ਼ਰੂਰੀ ਹੈ ਕਿ ਮੇਰੇ ਥੱਪੜ ਮਾਰਨਾ। ਰਾਜੇ ਨੇ ਦੁਬਾਰਾ ਕਿਹਾ ਕਿ ਕੀ ਕਾਰਨ ਹੈ? ਕਹਿੰਦਾ ਕਿ ਚਲੋ ਮੈਂ ਤੁਹਾਨੂੰ ਕਾਰਨ ਦੱਸਦਾ ਹਾਂ। ਉਹ ਕਹਿੰਦਾ ਕਿ ਅੱਜ ਤੋਂ ਦਸ ਸਾਲ ਪਹਿਲਾਂ ਜਦੋਂ ਮੇਰੀ ਉਮਰ ਚਾਲੀ ਪੰਤਾਲੀ ਵਰ੍ਹੇ ਦੀ ਸੀ, ਮੈਂ ਇੱਕ ਕਾਮਯਾਬ ਇਨਸਾਨ ਸਾਂ। ਮੇਰੇ ਕੋਲ ਚਾਲੀ ਪੰਤਾਲੀ ਊਠ ਹੁੰਦੇ ਸਨ। ਮੇਰੇ ਕੋਲ ਕੰਮ ਕਰਨ ਵਾਲੇ ਬਹੁਤ ਅਣਗਿਣਤ ਪਰਿੰਦੇ ਹੁੰਦੇ ਸਨ। ਮੇਰਾ ਬਹੁਤ ਸੋਹਣਾ ਘਰ ਸੀ। ਮੇਰੇ ਕੋਲ ਸਾਰਾ ਕੁਝ ਸੀ ਪਰਮਾਤਮਾ ਦਾ ਦਿੱਤਾ ਹੋਇਆ। ਮੈਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਦੂਜੇ ਤੋਂ ਤੀਜੇ ਸ਼ਹਿਰ, ਇਸ ਤਰੀਕੇ ਦੇ ਨਾਲ ਮੈਂ ਵਪਾਰ ਕਰਦਾ ਹੁੰਦਾ ਸੀ। ਮੈਂ ਚਾਲੀ ਊਠ ਘੱਟੋ ਘੱਟ ਆਖਿਰਕਾਰ ਆਪਣੇ ਕਾਫਲੇ ਦੇ ਵਿੱਚ ਲੈ ਕੇ ਜਾਂਦਾ ਸੀ। ਮੇਰੇ ਚਾਲੀ ਊਠ ਨੱਕੋ ਨੱਕ ਲੱਦੇ ਰਹਿੰਦੇ ਸਨ। ਇੱਕ ਸ਼ਹਿਰ ਦੇ ਵਿੱਚ ਜਿੱਥੇ ਮੈਂ ਸਮਾਨ ਉਤਾਰ ਦਿੰਦਾ ਸੀ, ਉੱਥੋਂ ਹੀ ਮੈਂ ਕੋਈ ਹੋਰ ਵਧੀਆ ਸੌਦਾ ਕਰਕੇ ਆਪਣੇ ਊਠ ਦੁਬਾਰਾ ਲੱਦ ਲਿਆ ਕਰਦਾ ਸੀ। ਇਸ ਤਰੀਕੇ ਦੇ ਨਾਲ ਜਾਂਦਿਆਂ ਜਾਂਦਿਆਂ ਇੱਕ ਦਿਨ ਮਾਰੂਥਲ ਦੇ ਵਿੱਚ ਇੱਕ ਮੈਨੂੰ ਬਾਬਾ ਮਿਲਿਆ, ਕਰਨੀ ਵਾਲਾ ਬਾਬਾ ਸੀ, ਫਕੀਰ। ਉਸ ਬਾਬੇ ਦੇ ਕੋਲ ਚਾਲੀ ਊਠ ਸਨ, ਉਹਦੇ ਕੋਲ ਵੀ ਕਰਿੰਦੇ ਸਨ। ਉਸਨੇ ਮੈਨੂੰ ਬੈਠਣ ਦੇ ਲਈ ਕਿਹਾ ਤੇ ਮੈਨੂੰ ਉਸਨੇ ਪਾਣੀ ਪਿਲਾਇਆ ਤੇ ਪੁੱਛਿਆ ਕਿ ਕੌਣ ਹੈ? ਮੈਂ ਉਸਨੂੰ ਆਪਣੇ ਬਾਰੇ ਦੱਸ ਦਿੱਤਾ। ਕਹਿਣ ਲੱਗਾ, ਇਹ ਤਾਂ ਬਹੁਤ ਵਧੀਆ ਗੱਲ ਹੈ, ਚਾਲੀ ਊਠ ਮੇਰੇ ਕੋਲ ਹਨ, ਵਪਾਰ ਦੇ ਲਈ ਤੇ ਚਾਲੀ ਊਠ ਤੇਰੇ ਕੋਲ ਹਨ। ਆਪਾਂ ਮਿਲ ਕੇ ਇੱਕ ਫਾਇਦੇ ਦਾ ਸੌਦਾ ਕਰਦੇ ਹਾਂ। ਮੇਰੇ ਕੋਲ ਇੱਕ ਕਲਾ ਹੈ ਜਿਹਦੇ ਨਾਲ ਮੈਂ ਪਤਾ ਕਰ ਲੈਂਦਾ ਹਾਂ ਕਿ ਇਸ ਨੇੜੇ ਤੇੜੇ ਇਲਾਕੇ ਦੇ ਵਿੱਚ ਜਾਂ ਨੇੜੇ ਤੇੜੇ ਥਾਂ ਦੇ ਵਿੱਚ ਕਿਤੇ ਕੋਈ ਦੱਬਿਆ ਕੋਈ ਖਜ਼ਾਨਾ ਮਿਲ ਜਾਵੇ, ਜਿੱਥੇ ਬਹੁਤ ਸਾਰਾ ਧਨ ਦੌਲਤ ਹੋਵੇ ਜਿਹੜਾ ਕਿਸੇ ਦੇ ਨਾਲ ਸੰਬੰਧਿਤ ਨਹੀਂ। ਅਤੇ ਇਸ ਤਰੀਕੇ ਦੇ ਨਾਲ ਮੈਂ ਆਪਣੇ ਊਠ ਲੱਦ ਲਿਆਉਂਦਾ ਹਾਂ ਅਤੇ ਅੱਜ ਤੂੰ ਮਿਲ ਗਿਆ ਹੈ ਅਤੇ ਮੈਨੂੰ ਇੱਕ ਐਸੇ ਟਿਕਾਣੇ ਦਾ ਪਤਾ ਹੈ ਕਿ ਜਿਹੜਾ ਖਜ਼ਾਨਾ ਅੱਸੀ ਊਠਾਂ 'ਤੇ ਵੀ ਲੱਦਿਆ ਗਿਆ ਤਾਂ ਵੀ ਉਹਦੇ ਵਿੱਚੋਂ ਕੁਝ ਬਚ ਜਾਵੇਗਾ। ਉਹ ਕਹਿੰਦਾ ਕਿ ਇਹ ਤੋਂ ਬਾਅਦ ਮੈਂ ਬਹੁਤ ਖੁਸ਼ ਹੋ ਗਿਆ। ਜਦੋਂ ਮੈਂ ਉਸ ਬਾਬੇ ਦੀਆਂ ਗੱਲਾਂ ਸੁਣੀਆਂ, ਉਹਦੇ ਕਹਿਣ ਮੁਤਾਬਕ ਉਹਦੀ ਦੱਸੀ ਥਾਂ 'ਤੇ ਚਲੇ ਗਏ। ਉਸਨੇ ਕੁਝ ਮੰਤਰ ਪੜ੍ਹੇ, ਕੁਝ ਪੱਥਰ ਚਟਾਨਾਂ ਪਾਸੇ ਕੀਤੇ ਅਤੇ ਪਹਾੜ ਦੇ ਥੱਲੇ ਇੱਕ ਰਸਤਾ ਨਿਕਲ ਆਇਆ। ਪਹਾੜ ਦੇ ਵਿੱਚ ਅਸੀਂ ਊਠ ਲੈ ਕੇ ਗਏ, ਅਸੀਂ ਨੱਕੋ ਨੱਕ ਲੱਦ ਲਿਆਂਦੇ। ਬਾਬੇ ਦੇ ਕਹਿਣ ਦੇ ਮੁਤਾਬਕ ਅਸੀਂ ਜਿੰਨਾ ਵੀ ਸਮਾਨ ਲਿਆਂਦਾ, ਇਹਦੇ ਬਾਵਜੂਦ ਕੁਝ ਨਾ ਕੁਝ ਵੱਧ ਗਿਆ ਹੋਵੇਗਾ। ਇੱਕ ਚੀਜ਼ ਕਹਿੰਦਾ ਕਿ ਮੈਂ ਦੇਖਦਾ ਰਿਹਾ ਕਿ ਉਸ ਕਰਨੀ ਵਾਲੇ ਬਾਬੇ ਦੇ ਹੱਥ ਵਿੱਚ ਇੱਕ ਧਾਤੂ ਦਾ ਮੈਲਾ ਕਸਮੈਲਾ ਜਿਹਾ ਡੱਬਾ ਫੜਿਆ ਹੋਇਆ ਸੀ। ਮੈਂ ਹੈਰਾਨ ਸੀ ਕਿ ਜਿਹਦੇ ਕੋਲ ਸੋਨਾ, ਚਾਂਦੀ, ਹੀਰੇ, ਜਵਾਹਰਾਤ ਦਿਖ ਜਾਂਦੇ ਹਨ, ਉਹ ਹੱਥ ਵਿੱਚ ਅਜੇ ਵੀ ਉਹ ਡੱਬਾ ਫੜੀ ਬੈਠਾ। ਉਹ ਕਹਿੰਦਾ ਕਿ ਅਸੀਂ ਵਾਪਸ ਪਰਤਣ ਲੱਗੇ ਤੇ ਉੱਥੋਂ ਕਾਫੀ ਲੰਮਾ ਸਫ਼ਰ ਸੀ, ਉਦੋਂ ਰਾਤ ਹੋ ਚੁੱਕੀ ਸੀ ਤੇ ਜਿਹੜੀ ਤੇ ਜੇ ਸਾਰੀ ਰਾਤ ਸਫ਼ਰ ਕਰਦੇ ਤਾਂ ਵੀ ਦਿਨ ਚੜ੍ਹ ਆਉਣਾ ਸੀ। ਪਰ ਉਸ ਬਾਬੇ ਨੇ ਕਿਹਾ ਕਿ ਆਪਾਂ ਸਫ਼ਰ ਕਰਦੇ ਰਹਾਂਗੇ, ਆਪਾਂ ਰੋਕਾਂਗੇ ਨਹੀਂ। ਹਾਲਾਂਕਿ ਸਾਡੇ ਕੋਲ ਬਹੁਤ ਜ਼ਿਆਦਾ ਕਰਿੰਦੇ ਵੀ ਸਨ, ਸਾਨੂੰ ਕਿਸੇ ਦਾ ਡਰ ਡੁੱਕਰ ਨਹੀਂ ਸੀ, ਸਾਡੇ ਕੋਲੋਂ ਹਥਿਆਰ ਵੀ ਸਨ। ਉਹ ਕਹਿੰਦਾ ਕਿ ਬਾਬੇ ਦੇ ਨਾਲ ਇੱਕ ਊਠ 'ਤੇ ਬਾਬਾ ਬੈਠਾ ਹੋਇਆ ਸੁਲਤਾਨ ਸੁਲਤਾਨ ਹਜ਼ੂਰ ਨੂੰ ਅੱਗੇ ਦੱਸਦਾ ਕਿ ਬਾਬਾ ਮੈਨੂੰ ਦੁਨੀਆਂਦਾਰੀ ਦਾ ਪੂਰਾ ਗਿਆਨ ਦੇ ਰਿਹਾ ਸੀ, ਚੰਗੀਆਂ ਚੰਗੀਆਂ ਗੱਲਾਂ ਦੱਸ ਰਿਹਾ ਸੀ, ਪਰ ਮੇਰਾ ਸਾਰਾ ਧਿਆਨ ਇਸ ਖਜ਼ਾਨੇ ਦੇ ਵਿੱਚ ਸੀ। ਮੇਰੇ ਮਨ ਦੇ ਵਿੱਚ ਲਾਲਚ ਬਹੁਤ ਜ਼ਿਆਦਾ ਵੱਧ ਚੁੱਕਾ ਸੀ। ਇਸ ਤਰ੍ਹਾਂ ਚੱਲਦਿਆਂ ਕਿ ਮੈਂ ਉਸਨੂੰ ਉਸ ਫਕੀਰ ਬਾਬੇ ਨੂੰ ਕਿਹਾ ਕਿ ਬਾਬਾ, ਤੂੰ ਤਾਂ ਪਰਮਾਤਮਾ ਦੀ ਲਿਵ ਲੱਗਿਆ ਹੋਇਆ ਹੈ, ਤੂੰ ਤਾਂ ਮਾਰੂਥਲ ਦੇ ਵਿੱਚ ਰਹਿਣਾ ਹੈ, ਤੈਨੂੰ ਤਾਂ ਇੰਨੇ ਖਜ਼ਾਨੇ ਦੀ ਲੋੜ ਨਹੀਂ। ਚੰਗਾ ਹੋਏਗਾ ਜੇ ਤੂੰ ਆਪਣੇ ਚਾਲੀ ਊਠਾਂ ਦੇ ਵਿੱਚੋਂ ਵੀ ਊਠ ਅੱਧੇ ਅੱਧੇ ਵੰਡ ਕੇ ਵੀ ਮੇਰੇ ਨਾਲ ਤੋਰ ਦੇਵੇਂ। ਉਸ ਬਾਬੇ ਨੇ ਇੱਕ ਵਾਰੀ ਵੀ ਮੈਨੂੰ ਕੋਈ ਹੋਰ ਸਵਾਲ ਨਹੀਂ ਕੀਤਾ, ਇੱਕ ਵਾਰੀ ਵੀ ਉਸ ਮੇਰੀ ਕਹੀ ਗੱਲ 'ਤੇ ਇਤਰਾਜ਼ ਨਹੀਂ ਕੀਤਾ। ਕਹਿ ਦਿੱਤਾ ਕਿ ਠੀਕ ਹੈ, ਜੇ ਤੈਨੂੰ ਬਿਹਤਰ ਲੱਗਦਾ ਹੈ ਤਾਂ ਤੂੰ ਸੱਠ ਊਠ ਲੈ ਜਾ, ਵੀਹ ਮੈਂ ਰੱਖ ਲੈਂਦਾ ਹਾਂ। ਉਹ ਕਹਿੰਦਾ ਕਿ ਬਾਬਾ ਫਿਰ ਅੱਗੇ ਮੈਨੂੰ ਦੁਨੀਆਂਦਾਰੀ ਦਾ ਗਿਆਨ ਦਿੰਦਾ ਰਿਹਾ ਅਤੇ ਮੇਰਾ ਲਾਲਚ ਲਗਾਤਾਰ ਵੱਧਦਾ ਰਿਹਾ। ਮੈਂ ਦਸ ਊਠ ਹੋਰ ਲੈ ਲਏ, ਫਿਰ ਪੰਜ ਹੋਰ ਲਏ, ਫਿਰ ਪੰਜ ਹੋਰ। ਆਖਿਰਕਾਰ ਮੈਂ ਬਾਬੇ ਦੇ ਬਾਬੇ ਦੇ ਅੱਸੀ ਦੇ ਅੱਸੀ ਜਿਹੜੇ ਊਠ ਖਜ਼ਾਨੇ ਦੇ ਨਾਲ ਲੱਦੇ ਹੋਏ ਸੀ, ਉਹ ਆਪਣੇ ਨਾਲ ਲੈ ਜਾਣ ਦਾ ਬਾਬੇ ਤੋਂ ਵਾਅਦਾ ਲਿਆ।
ਤੇ ਬਾਬੇ ਦੇ ਚਿਹਰੇ ਤੇ ਅਜੇ ਵੀ ਕੋਈ ਸ਼ਿਕਨ ਨਹੀਂ, ਕੋਈ ਚਿੰਤਾ ਨਹੀਂ, ਕੋਈ ਦੁੱਖ ਨਹੀਂ ਸੀ। ਵਪਾਰੀ ਸੁਲਤਾਨ ਕੁਰਾਨ ਨੂੰ ਅੱਗੇ ਦੱਸਦਾ ਕਿ ਹੁਣ ਮੈਨੂੰ ਇੱਕੋ ਇੱਕ ਚਿੰਤਾ ਸੀ ਕਿ ਬਾਬੇ ਨੇ ਸਾਰਾ ਕੁਝ ਮੈਨੂੰ ਦੇ ਦਿੱਤਾ, ਇਸ ਧਾਤੂ ਦੇ ਮੈਲੇ ਕਸਮੈਲੇ ਜਿਹੇ ਡੱਬੇ ਦੇ ਵਿੱਚ ਪਤਾ ਨਹੀਂ ਕੀ ਹੈ, ਕੁਝ ਨਾ ਕੁਝ ਤਾਂ ਜ਼ਰੂਰ ਜ਼ਬਰਦਸਤ ਹੈ, ਕਿਉਂਕਿ ਇਹਦੇ ਚਿਹਰੇ ਦੇ ਉੱਤੇ ਖੁਸ਼ੀ ਅਜੇ ਵੀ ਬਰਕਰਾਰ ਹੈ। ਮੇਰੇ ਤੋਂ ਤਾਂ ਕੋਈ ਇੱਕ ਸਿੱਕਾ ਵੀ ਗਲਤੀ ਦੇ ਨਾਲ ਕਿਤੇ ਚਲਾ ਜਾਵੇ ਜਾਂ ਕੋਈ ਲੈ ਲਵੇ, ਚਿੰਤਤ ਹੋ ਜਾਂਦਾ ਹਾਂ। ਤੇ ਬਾਬਾ ਚਾਲੀ ਊਠ ਖਜ਼ਾਨੇ ਦੇ ਨਾਲ ਭਰੇ ਹੋਏ ਮੈਨੂੰ ਦੇਣ ਦੇ ਵਾਅਦਾ ਕਰਕੇ ਵੀ ਖੁਸ਼ ਹੈ। ਅਜੇ ਵੀ ਪਰਮਾਤਮਾ ਦੀਆਂ ਗੱਲਾਂ, ਦੁਨੀਆਂਦਾਰੀ ਦੀਆਂ ਗੱਲਾਂ, ਚੰਗੇ ਸਬਕ, ਚੰਗੀਆਂ ਸਿੱਖਿਆਵਾਂ ਮੈਨੂੰ ਸਿਖਾ ਰਿਹਾ ਹੈ। ਵਪਾਰੀ ਕਹਿੰਦਾ ਕਿ ਉੱਧਰੋਂ ਦਿਨ ਚੜ੍ਹਨ ਵਾਲਾ ਸੀ, ਅਸੀਂ ਆਪੋ ਆਪਣੇ ਟਿਕਾਣਿਆਂ 'ਤੇ ਪਹੁੰਚਣ ਵਾਲੇ ਸੀ। ਬਾਬੇ ਨੂੰ ਇਹਦੇ ਦੱਸੇ ਹੋਏ ਮਾਰੂਥਲ 'ਤੇ ਛੱਡ ਕੇ ਮੈਂ ਗਾਂਹ ਆਪਣੇ ਘਰ ਵੱਲ ਪਰਤਣਾ ਸੀ, ਜਿੱਥੇ ਜਾ ਕੇ ਮੈਂ ਇਹ ਸਾਰਾ ਖਜ਼ਾਨਾ ਸਮੇਟ ਲੈਣਾ ਸੀ। ਹੁਣ ਮੇਰੇ ਨਾਲ ਅੱਸੀ ਊਠ ਸਨ, ਮੇਰੇ ਕੋਲ ਬਹੁਤ ਜ਼ਿਆਦਾ ਕੁਝ ਸੀ। ਬਸ ਮੈਨੂੰ ਇੱਕੋ ਇੱਕ ਚੀਜ਼ ਜਿਹੜੀ ਚਿੰਤਤ ਕਰ ਰਹੀ ਸੀ, ਉਹ ਇਹ ਕਿ ਇਹ ਮੈਲੇ ਜਿਹੇ ਡੱਬੇ ਦੇ ਵਿੱਚ ਕੀ ਹੈ? ਇਹ ਜ਼ਰੂਰ ਕੋਈ ਰਾਜ ਦੀ ਗੱਲ ਹੈ, ਕੋਈ ਬਹੁਤ ਵੱਡੇ ਖਜ਼ਾਨੇ ਦੀ ਚਾਬੀ ਹੈ। ਇਸ ਕਰਕੇ ਇਸ ਬਾਬੇ ਦੇ ਚਿਹਰੇ 'ਤੇ ਕੋਈ ਸ਼ਿਕਨ ਨਹੀਂ। ਉਹ ਕਹਿੰਦਾ ਕਿ ਮੈਂ ਆਪਣੇ ਸਵਾਲਾਂ ਨੂੰ ਉੱਥੇ ਵਿਰਾਮ ਦਿੱਤਾ ਤੇ ਬਾਬੇ ਤੋਂ ਇਹ ਸਵਾਲ ਪੁੱਛ ਲਿਆ ਕਿ ਇਸ ਡੱਬੇ ਦੇ ਵਿੱਚ ਕੀ ਹੈ? ਉਸ ਫਕੀਰ ਬਾਬੇ ਨੇ ਉੱਤਰ ਦਿੱਤਾ, ਇਸ ਡੱਬੇ ਦੇ ਵਿੱਚ ਇੱਕ ਖਾਸ ਕਿਸਮ ਦਾ ਸੁਰਮਾ ਹੈ। ਇਸ ਸੁਰਮੇ ਨੂੰ ਹਮੇਸ਼ਾ ਖੱਬੀ ਅੱਖ ਦੇ ਵਿੱਚ ਪਾਉਣਾ ਹੈ। ਜਦੋਂ ਖੱਬੀ ਅੱਖ ਦੇ ਵਿੱਚ ਪਾਉਂਦੇ ਹਾਂ ਤਾਂ ਮੈਨੂੰ ਆਸ-ਪਾਸ ਦੱਬੇ ਹੋਏ ਖਜ਼ਾਨੇ ਦਿਸਣ ਲੱਗ ਪੈਂਦੇ ਨੇ। ਇਹਨਾਂ ਦਾ ਕਿਸੇ ਨਾਲ ਸੰਬੰਧ ਨਹੀਂ, ਕਿਸੇ ਨਾਲ ਤਾਲੁਕ ਨਹੀਂ, ਚਾਹੇ ਤਾਂ ਬਹੁਤ ਵਧੀਆ ਚੀਜ਼ ਹੈ। ਮੈਂ ਬਾਬੇ ਨੂੰ ਬੇਨਤੀ ਕੀਤੀ ਕਿ ਤੁਸੀਂ ਇਹ ਸੁਰਮਾ ਮੈਨੂੰ ਦੇ ਸਕਦੇ ਹੋ? ਉਹ ਕਹਿੰਦਾ ਕਿ ਬਿਲਕੁਲ ਦੇ ਸਕਦਾ ਹਾਂ, ਪਰ ਇੱਕ ਸਾਵਧਾਨੀ ਹਮੇਸ਼ਾ ਵਰਤਣੀ ਹੈ ਕਿ ਇਹ ਸੁਰਮਾ ਦੋਹਾਂ ਅੱਖਾਂ ਦੇ ਵਿੱਚ ਕਦੇ ਨਹੀਂ ਪਾਉਣਾ, ਸਿਰਫ ਤੇ ਸਿਰਫ ਖੱਬੀ ਅੱਖ ਦੇ ਵਿੱਚ। ਜੇ ਸੱਜੀ ਦੇ ਵਿੱਚ ਪੈ ਗਿਆ ਤਾਂ ਦਿਸਣਾ ਹਟ ਜਾਵੇਗਾ, ਅੱਖਾਂ ਬੰਦ ਹੋ ਜਾਣਗੀਆਂ। ਉਹ ਕਹਿੰਦਾ ਕਿ ਮੈਂ ਉੱਧਰੋਂ ਦਿਨ ਚੜ੍ਹ ਗਿਆ ਤੇ ਮੈਂ ਬਾਬੇ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਣੇ ਹੱਥਾਂ ਦੇ ਨਾਲ ਮੇਰੀ ਖੱਬੀ ਅੱਖ ਦੇ ਵਿੱਚ ਸੁਰਮਾ ਪਾ ਦਿਓ। ਪਰ ਉਹ ਕਹਿੰਦਾ ਕਿ ਮੈਂ ਬਾਬੇ ਨੂੰ ਪਰਖਣਾ ਚਾਹੁੰਦਾ ਸੀ। ਜਦੋਂ ਮੈਨੂੰ ਖੱਬੀ ਅੱਖ ਦੇ ਵਿੱਚ ਉਸਨੇ ਸੁਰਮਾ ਪਾ ਦਿੱਤਾ ਤਾਂ ਮੈਨੂੰ ਆਸ-ਪਾਸ ਦੱਬੇ ਹੋਏ ਖਜ਼ਾਨੇ ਦਿਸਣ ਲੱਗ ਪਏ। ਇਹ ਖਜ਼ਾਨੇ ਦੇਖ ਕੇ ਤਾਂ ਮੇਰਾ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਮੇਰੀ ਔਲਾਦ, ਮੇਰੇ ਅੰਦਰ ਇੱਕ ਕਿਸਮ ਦੀ ਉਤਸ਼ਾਹ ਬਹੁਤ ਜ਼ਿਆਦਾ ਵੱਧ ਗਿਆ। ਮੈਨੂੰ ਲੱਗਣ ਲੱਗਾ ਕਿ ਮੈਂ ਤਾਂ ਜਲਦੀ ਰਾਜਾ ਬਣ ਜਾਵਾਂਗਾ, ਕਿਸੇ ਦੇਸ਼ ਦਾ ਇੰਨੇ ਖਜ਼ਾਨੇ ਕੱਢ ਲਵਾਂਗਾ। ਉਹ ਕਹਿੰਦਾ ਕਿ ਉਦੋਂ ਮੈਂ ਲਾਲਚ ਵਸ ਅੰਨ੍ਹਾ ਹੋ ਗਿਆ ਸੀ।
ਮੈਂ ਬਾਬੇ ਨੂੰ ਬੇਨਤੀ ਕੀਤੀ ਕਿ ਦੂਜੀ ਅੱਖ ਦੇ ਵਿੱਚ ਵੀ ਪਾ ਦਿਓ। ਬਾਬੇ ਨੇ ਬਾਰ-ਬਾਰ ਮੇਰੇ ਅੱਗੇ ਮਿੰਨਤ ਤਰਲਾ ਕੀਤਾ ਕਿ ਤੇਰੀ ਦੂਜੀ ਅੱਖ ਦੇ ਵਿੱਚ ਜੇ ਪਾ ਦਿੱਤਾ ਤੇ ਤੇਰੀਆਂ ਦੋਹਾਂ ਅੱਖਾਂ ਤੋਂ ਤੈਨੂੰ ਦਿਖਣਾ ਬੰਦ ਹੋ ਜਾਵੇਗਾ। ਹੁਣ ਤਾਂ ਤੈਨੂੰ ਸਗੋਂ ਆਮ ਬੰਦੇ ਦੇ ਨਾਲੋਂ ਵੱਧ ਦਿਖ ਰਿਹਾ ਹੈ, ਆਮ ਬੰਦੇ ਦੇ ਨਾਲੋਂ ਜ਼ਿਆਦਾ ਤਾਕਤ ਦੇ ਨਾਲ ਉਹ ਚੀਜ਼ਾਂ ਵੀ ਦੇਖ ਰਿਹਾ ਹੈ ਜਿਹੜੀ ਕਿਸੇ ਨੂੰ ਨਹੀਂ ਦਿਖਦੀ, ਪਰ ਜੇ ਦੋਹਾਂ ਅੱਖਾਂ ਦੇ ਵਿੱਚ ਪੈ ਗਿਆ ਤਾਂ ਤੂੰ ਅੰਨ੍ਹਾ ਹੋ ਜਾਵੇਂਗਾ। ਉਹ ਕਹਿੰਦਾ ਕਿ ਮੈਂ ਬਾਬੇ ਦੀ ਇੱਕ ਨਾ ਸੁਣੀ ਤੇ ਮੈਂ ਬਾਬੇ ਨੂੰ ਵਾਰ-ਵਾਰ ਕਹਿ ਕੇ ਮਜਬੂਰ ਕਰ ਦਿੱਤਾ ਤੇ ਉਹਨੂੰ ਮੇਰੀ ਦੂਜੀ ਅੱਖ ਦੇ ਵਿੱਚ ਪਾਉਣਾ ਪਿਆ। ਨਾਲ ਦੀ ਨਾਲ ਮੇਰੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ, ਇੱਕਦਮ ਹਨੇਰਾ ਛਾ ਗਿਆ। ਮੈਂ ਬਹੁਤ ਚੀਕਿਆ, ਚਿੱਲਾਇਆ, ਬਾਬੇ ਦੀਆਂ ਮਿੰਨਤਾਂ ਕੀਤੀਆਂ, ਉਹਦੇ ਪੈਰੀਂ ਪਿਆ ਕਿ ਇਸ ਦਾ ਕੋਈ ਹੱਲ ਕਰ ਦਿਓ, ਜਿੰਨਾ ਕੁਝ ਮੇਰੇ ਕੋਲ ਹੈ ਉਹ ਕਾਫੀ ਹੈ, ਮੈਨੂੰ ਕੋਈ ਦੱਬੀ ਤਾਂ ਦੌਲਤ ਹੋਰ ਨਹੀਂ ਚਾਹੀਦੀ। ਬਾਬਾ ਕਹਿੰਦਾ ਕਿ ਨਹੀਂ, ਹੁਣ ਸਮਾਂ ਜਾ ਚੁੱਕਿਆ, ਹੁਣ ਤੂੰ ਵੇਲਾ ਗਵਾ ਚੁੱਕਿਆ। ਕਹਿੰਦਾ ਕਿ ਮੈਂ ਇਹ ਕਿਹਾ ਕਿ ਮੈਨੂੰ ਇੰਨਾ ਕੁ ਦਿਖਣ ਜੋਗਾ ਕਰ ਦਿਓ ਕਿ ਜਿਹੜੇ ਮੈਂ ਲੱਦੀ ਬੈਠਾ ਹਾਂ ਊਠ, ਉਹ ਆਪਣੇ ਘਰ ਤੱਕ ਪਹੁੰਚਾ ਦਿਆਂ, ਨਹੀਂ ਤਾਂ ਇਹ ਰੁਲ ਜਾਣਗੇ, ਮੇਰੀ ਬੀਵੀ ਬੱਚੇ ਮੇਰੇ ਘਰ ਵਾਲੇ ਰੁਲ ਜਾਣਗੇ, ਮੈਂ ਅੱਖਾਂ ਤੋਂ ਅੰਨ੍ਹਾ ਹੋ ਗਿਆ ਹਾਂ। ਉਹ ਦਿਨ ਕਹਿੰਦਾ ਕਿ ਉਹ ਦਿਨ ਗਿਆ ਤੇ ਮੇਰੇ ਊਠ ਕਿਸ ਪਾਸੇ ਗਏ, ਮੇਰੇ ਮਹਿਲ ਕਿੱਥੇ ਰਹਿ ਗਏ, ਮੇਰਾ ਘਰ-ਬਾਰ ਕਿੱਥੇ ਰਹਿ ਗਿਆ, ਸਾਰਾ ਕੁਝ ਛੱਡ ਛਡਾ ਕੇ ਕਹਿੰਦਾ ਕਿ ਮੈਂ ਮਾਰੂਥਲ ਦੇ ਵਿੱਚ ਰਹਿ ਗਿਆ। ਇੱਕ ਭਲੇ ਰਾਹਗੀਰ ਨੇ, ਇੱਕ ਚੰਗੇ ਵਪਾਰੀ ਨੇ ਮੈਨੂੰ ਉਸ ਮਾਰੂਥਲ ਤੋਂ ਇਸ ਸ਼ਹਿਰ ਦੇ ਵਿੱਚ ਲੈ ਆਂਦਾ। ਹੁਣ ਮੈਂ ਮੰਗ ਕੇ ਖਾਂਦਾ ਹਾਂ। ਹੁਣ ਜਦੋਂ ਵੀ ਕੋਈ ਮੈਨੂੰ ਦੇ ਕੇ ਜਾਂਦਾ ਹੈ, ਉਸ ਨੂੰ ਮੈਂ ਇੱਕ ਥੱਪੜ, ਇੱਕ ਚਪੇੜ ਮਾਰਨ ਦੇ ਲਈ ਇਸ ਕਰਕੇ ਕਹਿੰਦਾ ਹਾਂ ਤਾਂ ਕਿ ਮੈਨੂੰ ਹਮੇਸ਼ਾ ਯਾਦ ਰਹੇ ਕਿ ਲਾਲਚ ਸੀ, ਇਹਨੇ ਮੈਨੂੰ ਪੱਟ ਦਿੱਤਾ, ਜਿਹਨੇ ਮੇਰੀ ਜ਼ਿੰਦਗੀ ਨਾਸ ਕਰ ਦਿੱਤੀ, ਮੈਨੂੰ ਮਾਰ ਦਿੱਤਾ, ਮੈਨੂੰ ਅੰਨ੍ਹਿਆਂ ਕਰ ਦਿੱਤਾ। ਤੇ ਸਾਧ ਸੰਗਤ ਜੀ, ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਲਾਲਚ ਨਹੀਂ ਕਰਨਾ, ਹਮੇਸ਼ਾ ਉਸ ਵਾਹਿਗੁਰੂ ਜੀ ਦੇ ਭਾਣੇ ਦੇ ਵਿੱਚ ਰਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।